ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਆਪਾਂ ਸਿੱਧੂ ਮੂਸੇਵਾਲੇ ਦੀ ਨਵੀਂ ਈਪੀ ਬਾਰੇ। ਨਵੀਂ ਈਪੀ ਦੇ ਵਿੱਚ ਤਿੰਨ ਗੀਤ ਸੀ, ਜੋ ਕਿ ਗਾਣੇ ਰਿਲੀਜ਼ ਹੋ ਚੁੱਕੇ ਨੇ। ਜਨਮ ਦਿਨ ਦੇ ਮੌਕੇ ਤੇ ਸਿੱਧੂ ਮੂਸੇਵਾਲੇ ਦੇ ਤਿੰਨ ਗਾਣੇ ਰਿਲੀਜ਼, ਕੁਝ ਹੀ ਮਿੰਟਾਂ 'ਚ ਹੋਏ ਲੱਖਾਂ ਵਿਊਜ਼। ਮਹਿਰੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਦੇ ਮੌਕੇ ਤੇ ਨਵੇਂ ਗਾਣੇ ਨੀਲ ਟ੍ਰਿਪਲ ਜ਼ੀਰੋ ਅੱਠ ਤੇ ਟੇਕ ਨੋਟਸ ਅੱਜ ਰਿਲੀਜ਼ ਹੋ ਗਏ ਹਨ। ਇਹ ਨਵੇਂ ਗਾਣੇ ਸਿੱਧੂ ਮੂਸੇਵਾਲੇ ਦੇ YouTube channel ਤੇ ਰਿਲੀਜ਼ ਕੀਤੇ ਗਏ ਹਨ। ਸਿੱਧੂ ਮੂਸੇਵਾਲੇ ਦਾ ਗੀਤ ਰਿਲੀਜ਼ ਹੁੰਦੇ ਹੀ ਰਿਕਾਰਡ ਤੋੜ ਰਿਹਾ ਹੈ। ਕੁਝ ਹੀ ਮਿੰਟਾਂ 'ਚ ਨੀਲ ਗਾਣੇ ਨੂੰ ਨੌ ਮਿੰਟਾਂ ਵਿੱਚ ਚਾਰ ਲੱਖ ਵਿਊਜ਼ ਤੇ ਟ੍ਰਿਪਲ ਜ਼ੀਰੋ ਅੱਠ ਨੂੰ ਚੌਦਾਂ ਮਿੰਟਾਂ ਦੇ ਵਿੱਚ ਸਾਢੇ ਚਾਰ ਲੱਖ ਵਿਊਜ਼ ਤੇ ਟੇਕ ਨੋਟਸ ਨੂੰ ਛੇ ਮਿੰਟਾਂ ਵਿੱਚ ਹੀ ਤਿੰਨ ਲੱਖ ਵਿਊਜ਼ ਮਿਲ ਚੁੱਕੇ ਹਨ। ਤੇ ਹੁਣ ਇਹਨਾਂ ਦੀ ਗਿਣਤੀ ਗਾਣੇ ਰਿਲੀਜ਼ ਹੋਏ ਨੂੰ ਇੱਕ ਘੰਟਾ ਹੋ ਚੁੱਕਿਆ ਹੈ ਤੇ ਇੱਕ ਇੱਕ ਮਿਲੀਅਨ ਤੋਂ ਪਾਰ ਹੋ ਗਏ ਨੇ। ਤੇ ਹੁਣ ਦੇਖਣ ਲਾਇਕ ਗੱਲ ਇਹ ਹੋਏਗੀ ਕਿ ਸਿੱਧੂ ਮੂਸੇਵਾਲੇ ਦੇ ਗਾਣੇ ਕਿੰਨੇ ਕੁ ਰਿਕਾਰਡ ਤੋੜਨਗੇ। ਹਾਲਾਂਕਿ ਜੇ ਹੁਣ ਗੱਲ ਕਰੀਏ ਤਾਂ ਸਿੱਧੂ ਮੂਸੇਵਾਲੇ ਦੇ ਤਿੰਨੇ ਗਾਣੇ ਟੋਪ ਤਿੰਨ ਦੇ ਵਿੱਚ ਚੱਲ ਰਹੇ ਨੇ। ਇੱਕ ਗਾਣਾ ਟੋਪ ਵਨ 'ਚ ਆ, ਟ੍ਰੈਂਡਿੰਗ 'ਚ ਵਨ 'ਚ ਆ, ਇੱਕ ਟ੍ਰੈਂਡਿੰਗ ਟੂ 'ਚ ਆ ਤੇ ਟ੍ਰੈਂਡਿੰਗ ਥ੍ਰੀ 'ਚ ਚੱਲ ਰਿਹਾ ਆ। ਤੇ ਦੇਖਦੇ ਹਾਂ ਸਿੱਧੂ ਮੂਸੇਵਾਲੇ ਦੇ ਗਾਣੇ ਕਿੰਨੇ ਕੁ ਰਿਕਾਰਡ ਤੋੜਨਗੇ। ਧੰਨਵਾਦ ਜੀ।